ਬਟਾਲਾ ਨੇੜਲੇ ਪਿੰਡ ਬੋਦੇ ਦੀ ਖੂਹੀ, ਜਿੱਥੇ ਧਾਰਮਿਕ ਮੇਲਾ ਚੱਲ ਰਿਹਾ ਸੀ, ਜਿੱਦਾਂ ਹੀ ਮੇਲੇ ਦੇ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਸਟੇਜ ਤੋਂ ਥੱਲੇ ਆਉਂਦੇ ਨੇ ਤੇ ਹਮਲਾਵਰ ਨੇ ਸਰਪੰਚ ਤੇ ਹਮਲਾ ਬੋਲ ਦਿੱਤਾ। ਇਸ ਤਰ੍ਹਾਂ ਸਾਬਾ ਸਰਪੰਚ ਅਤੇ ਹੋਰ ਵੀ ਤਿੰਨ ਤੋਂ ਚਾਰ ਲੋਕ ਜ਼ਖਮੀ ਹੋ ਗਏ। ਕੁਝ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਗੰਭੀਰਤਾ ਨੂੰ ਦੇਖਦੇ ਹੋਏ ਕੁਝ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੇ SHO civil line Nirmal Singh ਨੇ ਕਿਹਾ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਸੀ, ਜਿਸ ਤਰ੍ਹਾਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਪਿੰਡ ਦੇ ਸਰਪੰਚ ਅਤੇ ਉਸ ਤੋਂ ਇਲਾਵਾ ਤਿੰਨ ਤੋਂ ਚਾਰ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਅਸੀਂ ਇੱਥੇ ਉਹਨਾਂ ਦੇ ਬਿਆਨ ਲੈਣ ਲਈ ਜਾ ਰਹੇ ਹਾਂ ਅਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਚਸ਼ਮਦੀਦ ਅਤੇ ਜ਼ਖਮੀ ਨੇ ਕਿਹਾ ਕਿ ਪਿੰਡ ਦੇ ਸਰਪੰਚ ਸਟੇਜ ਤੋਂ ਥੱਲੇ ਉਤਰੇ ਹੀ ਹਨ, ਉਹਨਾਂ ਤੇ ਹਮਲਾਵਰ ਨੇ ਹਮਲਾ ਕਰ ਦਿੱਤਾ। ਇਸੇ ਦੌਰਾਨ ਭਗਦੜ ਮਚ ਗਈ। ਕੁਝ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਮੇਰੇ ਹੱਥ ਤੇ ਵੀ ਗੋਲੀ ਲੱਗੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਮ ਹੈ ਜੀ ਤੁਹਾਡਾ?
ਸਾਹਿਲ ਜੀ।
ਕੀ ਹੋਇਆ?
ਸਰ, ਮੇਲਾ ਹੀ, ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੋਂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ, ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ, 10-12 ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ, ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਸੀ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਬਾਊਂਸਰਾਂ ਦੇ ਗੋਲੀ ਵੱਜੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ। ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ, ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਨਿਰਮਲ ਜੀ, ਕੀ ਵਾਰਦਾਤ ਹੋਈ?
ਖਲੋ ਜਾ, ਖਲੋ ਜਾ, ਖਲੋ ਜਾ, ਕੈਮਰਾ ਰੋਲ ਕਰ ਲੈਂਦੇ।
ਹਾਂਜੀ ਜੀ ਸਰ, ਕੀ ਵਾਰਦਾਤ ਹੋਈ?
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ 5-7 ਮਿੰਟਾਂ 'ਚ ਇੱਥੇ ਪਹੁੰਚ ਗਿਆ। ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ PCR ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਉਹਨੇ ਨਾਲ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ 'ਚ ਹੈਗਾ, ਉਹ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਹਾਲਾਤ ਦੱਸਾਂਗਾ ਤੁਹਾਨੂੰ।